ਬੜਾ ਮਾੜਾ ਸਮਾਂ ਕਿ ਕਿਸਾਨਾਂ ਦੀ ਫਸਲ ਬਿਲਕੁਲ ਬੱਕ ਕੇ ਤਿਆਰ ਹੋ ਗਈ ਹੈ ਤੇ ਅੱਗ ਬੱਦ 400 ਏਕੜ ਦੇ ਕਰੀਬ ਜਿਹੜਾ ਉਹ ਦਿੱਤੀ ਜਿਹੜੀ ਅੱਗ ਲੱਗੀ ਹੈ ਉਹਦੇ ਨਾਲ ਬਹੁਤ ਵੱਡਾ ਜਿੰਮੇਦਾਰੀ ਦਾ ਨੁਕਸਾਨ ਹੋਇਆ ਤਾਂ ਕੁਝ ਪ੍ਰਾਣੀ ਕੱਟੀ ਸੀਗੀ ਹੈ ਇਹਨਾਂ ਜਿੰਮੇਦਾਰਾਂ ਦੇ ਵਾਇਲਰ ਵਗੈਰਾ ਵਿੱਚ ਸੀ ਉਹ ਵੀ ਸੜ ਗਏ ਕੁਝ ਟਰਾਲੇ ਵਗੈਰਾ ਵੀ ਸੜ ਗਏ ਬਹੁਤ ਜਿਹੜਾ ਬਹੁਤ ਵੱਲੀ ਨੁਕਸਾਨ ਹੋਇਆ ਚਰਨ ਜਾਨੀ ਜਨਾਬਾ ਉਹ ਤਾਂ ਆਬਾ ਜਾ ਹੋ ਗਏ ਆ ਤੇ ਮੈਂ ਕਹ ਦਿੱਤਾ ਵਾ ਜੀਰਾ ਸਾਹਿਬ ਨੂੰ ਕਿ ਇਹਨਾਂ ਦੀ ਗਰਾਊਂਡ 'ਤੇ ਲੋੜੀ ਕਰਾਓ ਇੱਕ ਸਰ ਕਿਸਾਨਾ ਬਣਾ ਰੋਸ ਪਰ ਆਇਆ ਦੋ ਘੰਟੇ ਬਾਅਦ ਹੋ ਗਏ ਫੋਨ ਕਰਤੀ ਫਾਇਰ ਬ੍ਰਿਗੇਡ ਨੂੰ ਪਹੁੰਚ ਹੀ ਨਹੀਂ ਲਈ ਜੀ ਬਿਲਕੁਲ ਉਹ ਫਾਇਰ ਬ੍ਰਿਗੇਡ ਦਾ ਡੇਰਾ ਬਾਬਾ ਨਾਲਕ ਤੋਂ ਗੜਾਸਪੁਰ ਤੋਂ ਕਾਲੇ ਤੋਂ ਚੱਲ ਕੇ ਆਉਣੇ ਨੇ ਜਿਸ ਵੇਲੇ ਫੋਨ ਹੋਇਆ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਲਕ ਤੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਚੱਕੀ ਕਰੀ ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ ਤਾਂ ਮੈਂ ਥੋੜਾ ਲੇਟ ਆਇਆ ਮੈਨੂੰ ਸਿਪਰਵਾਈਜ਼ ਦੱਸਿਆ ਮੇਰੇ ਨਾਲ ਘਨੇ ਆਪਾ ਪਤਾ ਹਨ ਕਿ 24 ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਗੱਡੀ ਕੋਈ ਦੁਦ ਖਰੀ ਲਿੰਦੀ ਹੈ ਬੋਤਾਲੇ ਦੇ ਕੋਰੀਡੋਰ ਦਾ ਸਾਰੀਆਂ ਗੱਡੀਆਂ ਪ੍ਰਾਪਤ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰੱਖੀਆਂ ਖੜਾ ਰੀਆਂ ਨੇ ਸਾਰੇ ਜ਼ਿਲ੍ਹੇ ਦਾ ਕੰਟਰੋਲ ਕਰਨਾ ਕੋਈ ਕਲਾ ਨੌਰ ਦਾ ਕਲਾ ਨਹੀਂ ਜਾਂ ਦੇਰਾ ਬਾਬਾ ਨਾਨਕ ਦਾ ਨਹੀਂ ਸਾਰਾ ਜ਼ਿਲ੍ਹਾ ਜਿਹੜਾ ਉਹ ਪ੍ਰਸ਼ਾਸਨ ਦੇ ਦੇਖਣਾ ਔਰ ਕਿਤੇ ਵੀ ਇਹੋ ਜੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉਹ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ ਪੁਲਿਸ ਤੋਂ ਪਨਾ ਚਲਾ ਆਮੀ ਵਾਲੇ ਦੇ ਵੀਰ ਹੋ ਜਾਂ ਸਿਵਲ ਦਾ ਪ੍ਰੋਫੈਸ਼ਨ ਸਾਰਾ ਇੱਥੇ ਮੁਕਤ ਜਿਹੜਾ ਆ ਗਿਆ ਆਸਾਨਾ ਨੇ ਜਿਹੜੇ ਮੈਂ ਮੇਨ ਕਿਹਾ ਜੋ ਤੇ ਸੈਲਰ ਲੱਗੇ ਨੇ ਸੈਲਰ ਤੋਂ ਜਿਹੜੀ 24 ਘੰਟੇ ਦੀ ਲਾਈਨ ਚੱਲਦੀ ਹੈ ਇਹਨਾਂ ਨੂੰ ਖਦਸ਼ਾ ਇਹ ਹੀ ਹੈ ਕਿ ਉੱਥੇ 24 ਘੰਟੇ ਲਾਈਟ ਜਾਣ ਨਾਲ ਉੱਥੇ ਸਪਾਰਕ ਹੋਇਆ ਉਹ ਆਪਾਂ ਪਤਾ ਕਰਾਂਗੇ ਜੇ ਉਹਨਾਂ ਸਪਲਾਈ ਦਿੱਤੀ ਹੋਈ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਜ਼ਰੂਰ ਕਰਾਂਗੇ ਗਰਦੋਰੀਆਂ ਕਰਕੇ ਮੌਜੂਦਤਾ ਜਾਗਾ ਜੀ ਬਿਲਕੁਲ ਦਿੱਤਾ ਜਾਊਗਾ ਜੀ